ਰਾਜੇ ਦਾ ਦਰਬਾਰ ਸਜਾਇਆ ਗਿਆ। ਉਸ ਦਰਬਾਰ ਵਿੱਚ ਇਸ ਨੂੰ ਰਾਜ ਕਰਨ ਲਈ ਰਾਗੀ, ਢਾਡੀ, ਪੰਡਿਤ, ਜਤੀ, ਸਤੀ, ਗਿਆਨੀ, ਬ੍ਰਹਮ ਗਿਆਨੀ ਰੱਖ ਦਿੱਤੇ ਗਏ। ਉਹ ਕਿਹੋ ਜਿਹਾ ਦਰਬਾਰ ਸੀ ਜਿੱਥੇ ਇਹਨਾਂ ਸੂਖਮ ਆਕਾਰਾਂ ਨੂੰ ਰਾਜ ਕਰਨ ਲਈ ਇਸ ਦੇ ਸੰਜੋਗੀ ਬਣਾਇਆ ਗਿਆ ਤੇ ਉਹਨਾਂ ਦੀ ਕੀ ਅਵਸਥਾ ਸੀ, ਉਹ ਹੇਠ ਲਿਖੇ ਅਨੁਸਾਰ ਹੈ। ਗਿਆਨੀ। ਇਸ ਦੇ ਰਾਜ ਦਰਬਾਰ ਵਿੱਚ ਜੋ ਗਿਆਨੀ ਰੱਖੇ ਗਏ, ਉਹਨਾਂ ਨੂੰ ਇਹ ਗਿਆਨ ਸੀ ਕਿ ਦਸਾਂ ਦੁਆਰਾਂ ਦਾ ਸਰੀਰ ਕਿਵੇਂ ਹੋਂਦ ਵਿੱਚ ਆਇਆ। ਪਉਣੈ ਪਾਣੀ ਅਗਨੀ ਕਾ ਮੇਲ, ਚੰਚਲ ਚਪਲ ਬੁੱਧ ਕਾ ਖੇਲ, ਨੌ ਦਰਵਾਜ਼ੇ ਦਸਵਾਂ ਦੁਆਰ, ਬੁਜਰੇ ਗਿਆਨੀ ਇਹ ਵਿਚਾਰ। ਅਤੇ ਉਹਨਾਂ ਨੂੰ ਇਹ ਗਿਆਨ ਸੀ ਕਿ ਇਸ ਤਨ ਵਿੱਚ ਕੌਣ ਬੋਲਦਾ, ਕੌਣ ਸੁਣਦਾ, ਕੌਣ ਦੇਖਦਾ। ਪਉਣੈ ਪਾਣੀ ਅਗਨੀ ਕਾ ਖੇਲ, ਚੰਚਲ ਚਪਲ ਬੁੱਧ ਕਾ ਖੇਲ, ਨੌ ਦਰਵਾਜ਼ੇ ਦਸਵਾਂ ਦੁਆਰ, ਬੁਜਰੇ ਗਿਆਨੀ ਇਹ ਵਿਚਾਰ। ਕਥਤਾ ਬਕਤਾ ਸੁਣਤਾ ਸੋਈ, ਆਪੇ ਵਿਚਾਰੇ ਸੋ ਗਿਆਨੀ ਹੋਈ। ਰਹਾਉ। ਪੰਡਿਤ। ਇਸ ਨੂੰ ਰਾਜ ਦਰਬਾਰ ਵਿੱਚ ਜੋ ਪੰਡਿਤ ਰੱਖ ਕੇ ਦਿੱਤੇ ਗਏ, ਉਹਨਾਂ ਨੂੰ ਪਤਾ ਸੀ ਕਿ ਮਨ ਦਾ ਜਨਮ ਕਿੱਥੋਂ ਹੋਇਆ। ਉਹ ਮਨ ਦੇ ਜਨਮ ਦੀ ਪੱਤਰੀ ਖੋਲ੍ਹਦੇ ਸਨ। ਜਮਹਿ ਜੀ ਜਾਣੈ ਜੇ ਥਾਉ, ਸੁਰਤਾ ਪੰਡਿਤ ਤਾ ਕਾ ਨਾਉ। ਬ੍ਰਹਮ ਗਿਆਨੀ। ਇਸ ਨੂੰ ਰਾਜ ਵਿੱਚ ਬ੍ਰਹਮ ਗਿਆਨੀ ਰੱਖ ਕੇ ਦਿੱਤੇ ਗਏ, ਜੋ ਬ੍ਰਹਮ ਦਾ ਗਿਆਨ ਰੱਖਦੇ ਸੀ ਤੇ ਉਹਨਾਂ ਨੂੰ ਪਤਾ ਸੀ ਕਿ ਸਾਰਾ ਬ੍ਰਹਮ ਦਾ ਪਸਾਰਾ ਕਿਵੇਂ ਹੋਇਆ। ਬ੍ਰਹਮੋ ਪਸਾਰਾ ਬ੍ਰਹਮ ਪਸਰਿਆ, ਸਭ ਬ੍ਰਹਮ ਦ੍ਰਿਸ਼ਟੀ ਆਇਆ। ਇਸ ਤੋਂ ਬਾਅਦ ਜਤੀ ਸਤੀ। ਕਿਉਂਕਿ ਉਸ ਸਾਡੇ ਸੂਖਮ ਆਕਾਰ ਹਨ, ਇੱਕ ਨੂੰ ਔਰਤ ਤੇ ਇੱਕ ਨੂੰ ਮਰਦ ਦਾ ਖਿਤਾਬ ਦੇ ਕੇ ਉਹਨਾਂ ਦਾ ਸੰਜੋਗ ਕਰਾ ਕੇ ਇਸ ਨੂੰ ਜਤੀ ਸਤੀ ਰੱਖ ਕੇ ਦਿੱਤੇ। ਜਿੱਥੇ ਇਸ ਨੂੰ ਰਾਜ ਦੀ ਟ੍ਰੇਨਿੰਗ ਦਿੱਤੀ ਜਾ ਰਹੀ ਹੈ, ਉਸ ਨੂੰ ਬੇਗਮਪੁਰਾ ਸ਼ਹਿਰ ਦਾ ਨਾਂ ਦਿੱਤਾ ਤੇ ਇਹ ਪੰਜੇ ਕਾਲ ਦੇ ਦੂਤ ਕਰ ਦਿੱਤੇ। ਲੋਕ ਤੇ ਪਰਲੋਕ ਦੀ ਹੱਦਬੰਦੀ ਤੇ ਬੈਠ ਕੇ ਦੇਖ ਰਹੇ ਹਨ ਕਿ ਇਹ ਕਿਸ ਤਰ੍ਹਾਂ ਦਾ ਰਾਜ ਕਰ ਰਿਹਾ ਹੈ। ਰਾਜ ਕਰਨ ਦੀ ਟ੍ਰੇਨਿੰਗ ਦੇਣ ਤੋਂ ਬਾਅਦ ਫਿਰ ਇਸ ਨੂੰ ਨਿੱਜ ਮਹਿਲ ਵਿੱਚ ਸੱਦ ਲਿਆ ਤੇ ਸਮਝਾਉਣ ਲੱਗੇ, ਹੁਣ ਤੈਨੂੰ ਕਾਲ ਦੇ ਦੇਸ਼ ਵਿੱਚ ਪਰਵਾਨਾ ਦੇ ਕੇ ਭੇਜਣ ਲੱਗੇ ਹਨ। ਇਹ ਪਰਵਾਨਾ ਆਪਣੇ ਨਾਲ ਰੱਖਣਾ, ਇਸ ਨਾਲ ਤੇਰੀ ਕਾਲ ਦੇ ਦੇਸ਼ ਵਿੱਚ ਨਿੱਜ ਮਹਿਲ ਵਿੱਚ ਦਰਗਾਹ ਵਿੱਚ ਇੱਜ਼ਤ ਹੋਵੇਗੀ। ਨਾਮ ਬਿਨਾ ਖੋਟੈ ਨਹੀਂ ਠਾਹਰ ਨਾਮ ਰਤਨ ਪਰਵਾਨੋ, ਪਤ ਮਤ ਪੂਰੀ ਪੂਰਾ ਪਰਵਾਨਾ ਨਾ ਆਵੈ ਨਾ ਜਾਸੀ। ਨਾਨਕ ਗੁਰਮੁਖ ਆਪ ਪਛਾਨੈ ਪ੍ਰਭ ਜੈਸੇ ਅਵਿਨਾਸੀ। ਤੇ ਪਰਵਾਨਾ ਉਦੋਂ ਦਿੱਤਾ ਗਿਆ ਜਦੋਂ ਇਸ ਨੂੰ ਕਰਮ ਲਈ ਦੇਹ ਨਾਲ ਜੋੜਿਆ। ਪੰਚ ਤਤ ਸੁਨਹੁ ਪ੍ਰਗਾਸਾ, ਦੇਹ ਸੰਜੋਗੀ ਕਰਮ ਅਭਿਆਸਾ। ਤੇ ਸਮਝਾਉਣ ਲੱਗੇ, ਇਹ ਜੋ ਹੁਕਮ ਲਿਖ ਕੇ ਦੇਣ ਲੱਗੇ ਹਾਂ, ਇੱਕ ਵਾਰੀ ਲਿਖਿਆ ਜਾਂਦਾ ਹੈ ਤੇ ਇਸ ਨੂੰ ਕੋਈ ਮਿਟਾ ਨਹੀਂ ਸਕਦਾ, ਇਹ ਪੜ੍ਹ ਕੇ ਸੁਣਾਇਆ ਜਾ ਸਕਦਾ ਹੈ। ਕਿਰਤ ਪਿਆ ਪਰਵਾਨਾ ਲਿਖਿਆ, ਬਹੁੜ ਹੁਕਮ ਨ ਹੋਈ, ਜੈਸਾ ਲਿਖਿਆ ਤੈਸਾ ਪੜ੍ਹਿਆ, ਮੇਟ ਨ ਸਕੈ ਕੋਈ। ਅਤੇ ਮਨ ਨੂੰ ਸਮਝਾਇਆ ਕਿ ਇਸ ਚਿੱਠੀ ਦੇ ਹੁਕਮ ਅੰਦਰ ਰਹਿਣਾ ਹੈ, ਜਦੋਂ ਦਿੱਤਾ ਸਮਾਂ ਸਮਾਪਤ ਹੋਵੇਗਾ ਤਾਂ ਇਹ ਚਿੱਠੀ ਪਾੜ ਦਿੱਤੀ ਜਾਵੇਗੀ ਤੇ ਨਵਾਂ ਪਰਵਾਨਾ ਜਾਰੀ ਕਰ ਦਿੱਤਾ ਜਾਵੇਗਾ।
ਨਵਾਂ ਪਰਵਾਨਾ ਜਾਰੀ ਹੋਣ 'ਤੇ ਕੀ ਹੈ, ਵਾਪਸ ਜਾਣਾ ਹੈ। ਜੇਹਾ ਚੀਰੀ ਲਿਖਿਆ ਤੇਹਾ ਹੁਕਮ ਕਮਾਹੇ, ਘਲੇ ਆਵਹਿ ਨਾਨਕਾ ਸਦੇ ਉਠੀ ਜਾਹੇ। ਜੋ ਪਰਵਾਨਾ ਮਨ ਨੂੰ ਦਿੱਤਾ, ਉਹੀ ਹੁਕਮ ਸਾਡੇ ਮੱਥੇ 'ਤੇ ਵੀ ਲਿਖ ਦਿੱਤਾ। ਜੇਕਰ ਇਹ ਪਰਵਾਨਾ ਭੁੱਲ ਜਾਣ ਤਾਂ ਜਦੋਂ ਇੱਕ ਦੂਜੇ ਦੇ ਮੱਥੇ ਲੱਗਣਗੇ ਤਾਂ ਪੜ੍ਹ ਲੈਣਗੇ। ਸਚ ਨਾਮ ਕਰਤਾ ਪੁਰਖ ਰਤਨਾ ਖਾਣੀ, ਮਸ਼ੱਕਤ ਹੋਵੈ ਲਿਖਿਆ ਹਰ ਸਿਮਰ ਪ੍ਰਾਣੀ। ਤੋਸਾ ਦਿਸਚੈ ਸਚ ਨਾਮ ਨਾਨਕ ਮਹਿਮਾਨੀ। ਫਿਰ ਮਨ ਨੂੰ ਦੱਸਣ ਲੱਗੇ ਕਿ ਤੇਰੇ ਲਈ 6 ਗੋਲਾਕਾਰ ਥੰਮਾਂ 'ਤੇ ਘਰ ਤਿਆਰ ਕਰ ਦਿੱਤਾ ਅਤੇ ਉਸ ਵਿੱਚ ਕੀਮਤੀ ਵਸਤੂ ਨਾਮ ਰੱਖ ਕੇ ਪ੍ਰਾਣਾਂ ਦਾ ਜਿੰਦਰਾ ਲਗਾ ਦਿੱਤਾ ਅਤੇ ਪ੍ਰਾਣਾਂ ਦੀ ਚਾਬੀ ਰੱਖ ਦਿੱਤੀ। ਖਾਟ ਨੇਮ ਘਰ ਕੋਠੜੀ ਬਾਂਧੀ ਵਸਤ ਅਨੂਪ ਬੀਚ ਪਾਈ, ਕੁੰਜੀ ਕੁਲਫ ਪ੍ਰਾਨ ਕਰ ਰਾਖੇ ਕਰਤੇ ਵਾਰ ਨ ਲਾਈ। ਮਨ ਨੂੰ ਸਮਝਾਇਆ ਗਿਆ, ਉੱਥੇ ਚੋਰਾਂ ਦਾ ਵਾਸਾ ਹੈ, ਜਾਗਦੇ ਰਹਿਣਾ ਹੈ, ਜੇ ਗਾਫਿਲ ਹੋ ਗਿਆ ਤਾਂ ਤੇਰਾ ਸਮਾਨ ਚੋਰ ਲੁੱਟ ਕੇ ਲੈ ਜਾਣਗੇ। ਅਬ ਮਨ ਜਾਗਤ ਰਹੋ ਰੇ ਪਾਈ, ਗਾਫਲ ਹੋਏ ਕੈ ਜਨਮ ਗਵਾਇਓ ਚੋਰ ਮੂਸੈ ਕਰ ਜਾਈ। ਮਨ ਨੂੰ ਦੱਸਿਆ ਗਿਆ, ਇਸ ਪਿੰਡ ਵਿੱਚ ਤੇਰੇ ਲਈ ਜੋ ਨਿਜ ਮਹਿਲ ਬਣਾ ਕੇ ਦਿੱਤਾ ਹੈ, ਉਸ ਦੇ ਦਰ 'ਤੇ ਹਰ ਵੇਲੇ ਪੰਜ ਚੋਰ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਪਹਿਰੇ 'ਤੇ ਰਹਿਣਗੇ। ਉਹ ਕਿਸੇ ਵੇਲੇ ਵੀ ਤੇਰੇ ਨਾਲ ਧੋਖਾ ਕਰ ਸਕਦੇ ਨੇ, ਉਹਨਾਂ ਦਾ ਵਿਸ਼ਵਾਸ ਨਹੀਂ ਕਰਨਾ। ਜਦੋਂ ਘਰੋਂ ਬਾਹਰ ਨਿਕਲਣਾ, ਸ਼ਬਦ ਦਾ ਪ੍ਰਕਾਸ਼ ਲੈ ਕੇ ਨਿਕਲਣਾ। ਪੰਚ ਪਹਿਰੂਆ ਦਰ ਮੈਂ ਰਹਤੇ ਤਿਨ ਕਾ ਨਹੀਂ ਪਤਿਆਰਾ, ਚੇਤ ਸੁਚੇਤ ਚਿਤ ਹੋਏ ਰਹੁ ਤਉ ਲੈ ਪ੍ਰਗਾਸ ਉਜਾਰਾ। ਫਿਰ ਮਨ ਨੂੰ ਦੱਸਣ ਲੱਗੇ, ਜਦੋਂ ਤੈਨੂੰ ਸੰਸਾਰ 'ਤੇ ਖੇਲਣ ਲਈ ਭੇਜਿਆ ਜਾਵੇਗਾ, ਇਹ 9 ਦਰ ਖੋਲ੍ਹ ਦਿੱਤੇ ਜਾਣਗੇ ਅਤੇ 10ਵਾਂ ਦੁਆਰ ਨਿੱਜ ਮਹਿਲ ਬੰਦ ਕਰ ਦਿੱਤਾ ਜਾਵੇਗਾ। ਜੇ ਉੱਥੇ ਜਾ ਕੇ ਚੋਰਾਂ ਦਾ ਸੰਗੀ ਬਣ ਗਿਆ ਤਾਂ ਇਹ ਕੀਮਤੀ ਵਸਤੂ ਜੋ ਨਾਮ ਰਤਨ ਹੈ, ਇਹ ਪ੍ਰਾਪਤ ਨਹੀਂ ਹੋਵੇਗੀ। ਨੌ ਘਰ ਦੇਖੈ ਜੋ ਕਾਮਨ ਭੂਲੀ, ਬਸਤ ਅਨੂਪ ਨ ਪਾਈ। ਕਹਿਤ ਕਬੀਰ ਨਵੈ ਘਰ ਮੂਸੈ ਦਸ ਮਹਿ ਤਤ ਸਮਾਈ। ਇਹ ਸਾਰਾ ਖੇਲ ਸਮਝਾਉਣ ਤੋਂ ਬਾਅਦ ਮਨ ਨੂੰ ਕਹਿਣ ਲੱਗੇ, ਹੁਣ ਤਿਆਰ ਹੋ ਜਾ, ਤੁਹਾਡਾ ਇਮਤਿਹਾਨ ਲੈਣ ਲੱਗਿਆ ਹਾਂ। ਐਸੋ ਪਰਚੋ ਪਾਇਓ ਕਰੀ ਕਿਰਪਾ ਦਇਆਲ ਵਿਠੁਲਿਆ, ਸਤਿਗੁਰ ਮੁਝੈ ਬਤਾਇਓ। ਹੁਣ ਇਮਤਿਹਾਨ ਲੈਣ ਲਈ ਮਨ ਨੂੰ ਮਾਇਆ ਨਾਲ ਜੋੜਿਆ ਗਿਆ। ਮਾਇਆ ਨਾਲ ਜੋੜਨ ਵਾਸਤੇ ਜੋ ਮੂਲ ਹੈ ਉਹ ਹੈ ਮੋਹ, ਅਤੇ ਜਿਉਂ ਹੀ ਜੋੜਿਆ ਇੱਧਰੋਂ ਵਿਸਰ ਗਿਆ। ਮੂਲ ਮੋਹ ਕਰ ਕਰਤੈ ਜਗਤ ਉਪਾਇਆ, ਮਮਤਾ ਲਾਏ ਭਰਮ ਭੁਲਾਇਆ। ਫਿਰ ਪ੍ਰਵਿਰਤੀ ਲਿਆਉਣ ਲਈ ਮਨ ਨੂੰ ਮੋਹ ਮਮਤਾ ਨਾਲ ਜੋੜਨ ਲੱਗੇ ਤਾਂ ਕਿ ਕਰਮ ਨਾਲ ਜੁੜ ਜਾਵੇ। ਪਹਿਲਾਂ ਨਿਰਵਿਰਤੀ ਸੀ, ਨਾਮ ਨਾਲ ਜੁੜਿਆ ਸੀ, ਸੱਚ ਨਾਲ ਜੁੜਿਆ ਸੀ, ਥਿਰ ਘਰ ਵਿੱਚ ਸੀ, ਮਾਲਕ ਦੇ ਦਰਸ਼ਨ ਕਰਦਾ ਸੀ, ਅਨਹਦ ਬਾਣੀ ਸੁਣਦਾ ਸੀ, ਅੰਮ੍ਰਿਤ ਪੀਂਦਾ ਸੀ, ਸੁਖੀ ਸੀ। ਨਿਰਵਿਰਤੀ ਤੋਂ ਪ੍ਰਵਿਰਤੀ ਵਿੱਚ ਬਦਲਣ ਲੱਗੇ, ਕਰਮ ਜੁੜਨ ਲੱਗੇ, ਦੇਹ ਨਾਲ ਜੁੜਿਆ। ਕਿਵੇਂ ਜੁੜਿਆ? ਮਹਾਰਾਜ gurbani ਵਿੱਚ ਕਹਿੰਦੇ ਹਨ, ਜੈਸੀ ਅਗਨ ਉਦਰ ਮੈਂ ਤੈਸੀ ਬਾਹਰ ਮਾਇਆ।